ਵੱਡੀ ਖਬਰ ਦਾ ਰੁਖ ਕਰਾਂਗੇ, ਗੱਲ ਕਰਾਂਗੇ ਜਲੰਧਰ ਦੀ ਸਿਆਸਤ ਦੇ ਵਿੱਚ ਆਏ ਹੋਏ ਇੱਕ ਨਵੇਂ ਭੂਚਾਲ ਦੀ। ਵੱਡਾ ਅਪਡੇਟ, ਨਵੀਂ ਖਬਰ ਆ ਰਹੀ ਹੈ, ਵੱਡੀ ਖਬਰ ਆ ਰਹੀ ਹੈ। ਇਲਜ਼ਾਮ ਤਰਾਸ਼ੀਆਂ ਦਾ ਜੋ ਦੌਰ ਸ਼ੁਰੂ ਹੋਇਆ, ਜਲੰਧਰ ਦੀ ਸਿਆਸਤ ਜੋ ਭੂਚਾਲ ਆਇਆ, ਉਹ ਬਿਆਨਬਾਜ਼ੀਆਂ ਕੀ ਨੇ ਸਾਰੀਆਂ ਅਸੀਂ ਆਪਣੇ ਦਰਸ਼ਕਾਂ ਨੂੰ ਸੁਣਾਵਾਂਗੇ। ਦਰਅਸਲ ਉਮੀਦਵਾਰਾਂ ਦੇ ਵਿਚਾਲੇ ਇਲਜ਼ਾਮ ਤਰਾਸ਼ੀਆਂ ਦਾ ਦੌਰ ਸ਼ੁਰੂ ਹੋਇਆ। ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ ਦਾ ਬੇਹੱਦ ਇਤਰਾਜ਼ਯੋਗ ਪੋਸਟਰ ਵਾਇਰਲ ਹੋਇਆ ਹੈ। ਇਤਰਾਜ਼ਯੋਗ ਪੋਸਟਰ ਵਾਇਰਲ ਹੋਇਆ, ਵਿਰੋਧੀਆਂ ਨੇ ਸਵਾਲ ਖੜੇ ਕੀਤੇ ਨੇ। ਚਰਨਜੀਤ ਸਿੰਘ ਚੰਨੀ ਸ਼ਕੁਨੀ ਮਾਮਾ ਨੇ, ਮਨੋਰੰਜਨ ਕਾਲੀਆ ਨੇ ਕਿਹਾ। ਸੁਸ਼ੀਲ ਕੁਮਾਰ ਰਿੰਕੂ ਕਹਿੰਦੇ ਨੇ ਆਈਏਐਸ ਆਫੀਸਰ ਨੂੰ ਚੰਨੀ ਨੇ ਅਸ਼ਲੀਲ ਮੈਸੇਜ ਭੇਜੇ। ਇਸ ਦੇ ਨਾਲ ਹੀ ਰਾਜੇਂਦਰ ਬੇਰੀ ਕਹਿੰਦੇ ਨੇ ਕਿ ਇਲਜ਼ਾਮ ਬੇਬੁਨਿਆਦ ਨੇ, ਸਸਪੈਂਡ ਕੀਤੇ ਵਿਧਾਇਕ ਨੇ ਆਪਣੇ ਦਫ਼ਤਰ ਦੇ ਬਾਹਰ ਪੋਸਟਰ ਲਾਏ ਸੀ। ਫਿਲਹਾਲ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਜਲੰਧਰ ਦੀ ਸਿਆਸਤ ਦੇ ਵਿੱਚ ਉਸ ਵੇਲੇ ਇੱਕ ਨਵਾਂ ਭੂਚਾਲ ਆਉਂਦਾ ਹੋਇਆ ਦਿਖਿਆ, ਜਿਸ ਵੇਲੇ ਉਮੀਦਵਾਰਾਂ ਦੇ ਵਿਚਾਲੇ ਜੋ ਇਲਜ਼ਾਮ ਤਰਾਸ਼ੀਆਂ ਦਾ ਦੌਰ ਚੱਲਿਆ। ਸਾਬਕਾ ਮੁੱਖ ਮੰਤਰੀ ਪੰਜਾਬ ਤੇ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਦਾ ਇਤਰਾਜ਼ਯੋਗ ਪੋਸਟਰ ਜੋ ਵਾਇਰਲ ਹੋਇਆ, ਉਸ ਦੇ ਵਿਰੋਧੀਆਂ ਨੇ ਸਵਾਲ ਖੜੇ ਕੀਤੇ ਨੇ। ਸ਼ਕੁਨੀ ਮਾਮਾ ਨੂੰ ਕਿਹਾ ਗਿਆ ਹੈ, ਸ਼ਕੁਨੀ ਮਾਮਾ ਕਿਹਾ ਗਿਆ ਚਰਨਜੀਤ ਸਿੰਘ ਚੰਨੀ ਨੂੰ। ਚਰਨਜੀਤ ਸਿੰਘ ਚੰਨੀ ਸ਼ਕੁਨੀ ਮਾਮਾ ਨੇ, ਮਨੋਰੰਜਨ ਕਾਲੀਆ ਨੇ ਕਿਹਾ। ਰੋਹਿਤ ਬੰਸਲ ਸਾਡੇ ਨਾਲ ਜੁੜ ਚੁੱਕੇ ਨੇ। ਰੋਹਿਤ, ਪੂਰਾ ਮਾਮਲਾ ਕੀ ਹੈ? ਕਿਸ ਤਰ੍ਹਾਂ ਦੇ ਪੋਸਟਰਾਂ ਦੇ ਜ਼ਿਕਰ ਹੋ ਰਿਹਾ ਹੈ? ਕਿਸ ਤਰ੍ਹਾਂ ਦੇ ਇਲਜ਼ਾਮ ਤਰਾਸ਼ੀਆਂ ਚੱਲ ਰਹੀਆਂ ਨੇ?
ਆ ਦੇਖੋ, ਬਿਲਕੁਲ ਜਿਸ ਸਮੇਂ ਚੰਨੀ ਪੰਜਾਬ ਦੇ ਮੁੱਖ ਮੰਤਰੀ ਸੀ ਤਾਂ ਉਸ ਤੋਂ ਪਹਿਲਾਂ ਪੰਜਾਬ ਦੇ ਅੰਦਰ ਮੰਤਰੀ ਵੀ ਰਹੇ ਆ ਔਰ ਚਮਕੌਰ ਸਾਹਿਬ ਤੋਂ ਲਗਾਤਾਰ ਤਿੰਨ ਵਾਰ ਐਮਐਲਏ ਵੀ ਰਹਿ ਚੁੱਕੇ ਆ। ਉਸ ਸਮੇਂ ਵੀ ਚਰਨਜੀਤ ਸਿੰਘ ਚੰਨੀ ਦੇ ਉੱਪਰ ਬਹੁਤ ਸਾਰੇ ਸਵਾਲ ਚੁੱਕੇ ਗਏ। ਮੀਟੂ ਵਰਗਾ ਮਾਮਲਾ ਜਿਹੜਾ ਬਣਾਇਆ ਗਿਆ, ਉਹਨਾਂ ਦੇ ਉੱਪਰ ਬਕਾਇਦਾ ਤੌਰ ਤੇ ਇੱਕ ਜਿਹੜੇ ਆਈਏਐਸ ਅਧਿਕਾਰੀ ਸੀ ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ। ਇਸ ਤੋਂ ਇਲਾਵਾ ਚਰਨਜੀਤ ਚੰਨੀ ਦੀ ਇੱਕ ਜਿਹੜੀ ਫੋਟੋ ਹੈ ਉਹ ਵਾਇਰਲ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਉਹ ਇੱਕ ਲੜਕੀ ਦੇ ਨਾਲ ਖੜੇ ਹੋਏ ਨਜ਼ਰ ਆਉਂਦੇ ਨੇ, ਪਰ ਉਹਨਾਂ ਦਾ ਜਿਹੜਾ ਹੱਥ ਹੈਗਾ ਉਹ ਲੜਕੀ ਦੇ ਪਿੱਛੇ ਰੱਖਿਆ ਹੋਇਆ ਹੈਗਾ ਔਰ ਹੱਥ ਦੇ ਉੱਪਰ ਜਿਸ ਤਰੀਕੇ ਦੇ ਨਾਲ ਉਹ ਹੱਥ ਰੱਖਿਆ ਗਿਆ ਉਹ ਸਿੱਧੇ ਤੌਰ ਤੇ ਇਤਰਾਜ਼ਯੋਗ ਜਿਹੜੀ ਕਹਿ ਲਈਏ ਕਿ ਇੱਕ ਉਹਦੇ ਵਿੱਚ ਭਾਵਨਾ ਉਹ ਜ਼ਰੂਰ ਨਜ਼ਰ ਆਉਂਦੀ ਹੈਗੀ। ਜਿਸ ਤਰੀਕੇ ਦੇ ਨਾਲ ਗੋਲ ਚੱਕਰ ਵੀ ਬਕਾਇਦਾ ਤੌਰ ਤੇ ਉਹਨਾਂ ਦੀ ਚਰਨਜੀਤ ਚੰਨੀ ਦੀ ਉਂਗਲੀ ਤੇ ਮਾਰਿਆ ਗਿਆ ਕਿ ਚਰਨਜੀਤ ਚੰਨੀ ਨੇ ਇੱਕ ਕਹਿ ਲਈਏ ਕਿ ਜਿਹੜੀ ਸਟੂਡੈਂਟ ਸੀ ਉਸ ਦੇ ਬੈਕ ਸਾਈਡ ਤੇ ਹੱਥ ਕਿਸ ਤਰੀਕੇ ਦੇ ਨਾਲ ਰੱਖਿਆ ਹੋਏਗਾ। ਕੁਝ ਅਜਿਹੇ ਪੋਸਟਰ ਹੁਣ ਜਲੰਧਰ ਦੀਆਂ ਸੜਕਾਂ ਤੇ ਜਲੰਧਰ ਦੀਆਂ ਗਲੀਆਂ ਦੇ ਵਿੱਚ ਨਜ਼ਰ ਆ ਰਹੇ ਨੇ, ਜਿਸ ਦੇ ਉੱਪਰ ਸਾਫ਼ ਤੌਰ ਤੇ ਲਿਖਿਆ ਹੋਇਆ ਸਾਵਧਾਨ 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 ਰਹੋ। ਤਾਂ ਇਹ ਜਿਹੜੀ ਸ਼ਬਦਾਵਲੀ ਹੈ ਉਸ ਤੇ ਲਿਖੀ ਗਈ ਔਰ ਥੱਲੇ ਲਿਖਿਆ ਗਿਆ ਚਰਨਜੀਤ ਸਿੰਘ ਚੰਨੀ ਤੋਂ ਸਾਵਧਾਨ ਰਹਿਣ ਜਿਹੜੇ ਇੱਥੋਂ ਦੀਆਂ ਮਹਿਲਾਵਾਂ ਨੇ। ਤਾਂ ਇਹੀ ਚੀਜ਼ ਹੈ ਜਿਹੜੀ ਉਹ ਵਿਰੋਧੀ ਧਿਰ ਵੀ ਚੁੱਕ ਰਹੀ ਹੈ, ਖਾਸ ਤੌਰ ਤੇ ਬਿਕਰਮਜੀਤ ਸਿੰਘ ਜਿਹੜੇ ਕਾਂਗਰਸ ਦੇ ਐਮਐਲਏ ਨੇ, ਹਾਲਾਂਕਿ ਉਹਨਾਂ ਨੂੰ ਤਮਾਮ ਅਹੁਦਿਆਂ ਤੋਂ ਸਸਪੈਂਡ ਕੀਤਾ ਜਾ ਚੁੱਕਿਆ, ਪਰ ਐਮਐਲਏ ਦੀ ਜਿਹੜਾ ਅਹੁਦਾ ਉਹ ਉਹਨਾਂ ਦੇ ਕੋਲੇ ਰਹੇਗਾ ਰਹੇਗਾ। ਉਹ ਇਸ ਚੀਜ਼ ਦਾ ਪ੍ਰਚਾਰ ਬਹੁਤ ਆ ਕਹੀਏ ਕਿ ਵੱਧ ਚੜ ਕੇ ਕਰ ਰਹੇ ਨੇ, ਪਰ ਹੁਣ ਜਿਹੜਾ ਨਾਲ ਸਾਥ ਹੈ ਉਹ ਅਕਾਲੀ ਦਲ ਹੋਵੇ, ਬੀਜੇਪੀ ਹੋਵੇ ਜਾਂ ਬਾਕੀ ਰਾਜਨੀਤਿਕ ਪਾਰਟੀਆਂ ਹੋਣ, ਉਹਨਾਂ ਵੱਲੋਂ ਵੀ ਮਿਲ ਰਿਹਾ। ਜਲੰਧਰ ਤੋਂ ਜਿਹੜੇ ਕਹੀਏ ਕਿ ਸਾਂਸਦ ਨੇ ਸੁਸ਼ੀਲ ਰਿੰਕੂ, ਉਹ ਵੀ ਇਸ ਚੀਜ਼ ਦੇ ਲਈ ਪ੍ਰਚਾਰ ਕਰ ਰਹੇ ਨੇ ਕਿ ਚਰਨਜੀਤ ਚੰਨੀ ਨੂੰ ਵੋਟ ਨਾ ਪਾਈ ਜਾਵੇ। ਪਰ ਦੂਸਰੇ ਪਾਸੇ ਸੁਨੀਲ ਜਾਖੜ ਦਾ ਅੱਜ ਵੱਡਾ ਬਿਆਨ ਜਾਰੀ ਕੀਤਾ ਗਿਆ। ਸੁਨੀਲ ਜਾਖੜ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਕਾਂਗਰਸ ਦੇ ਉਮੀਦਵਾਰ ਤੋਂ ਆਪਣੀਆਂ ਬਹੂ ਬੇਟੀਆਂ ਬਚਾ ਕੇ ਰੱਖੋ। ਚਰਨਜੀਤ ਸਿੰਘ ਚੰਨੀ ਦਾ ਕਿਰਦਾਰ ਕਿਹੋ ਜਿਹਾ ਇਹ ਹਰ ਇੱਕ ਨੂੰ ਪਤਾ ਹੈਗਾ ਔਰ ਜਿਹੜੀ ਸੜਕਾਂ ਦੇ ਉੱਪਰ ਪੋਸਟਰ ਆ ਉਸ ਤੋਂ ਇਸ ਚੀਜ਼ ਦਾ ਅੰਦਾਜ਼ਾ ਜਿਹੜਾ ਸਾਫ਼ ਤੌਰ ਤਰੀਕੇ ਨਾਲ ਲਗਾਇਆ ਜਾ ਸਕਦਾ। ਹਾਲਾਂਕਿ ਮਾਮਲਾ ਬੇਹੱਦ ਪੁਰਾਣਾ ਹੈਗਾ, ਪਰ ਇੱਕ ਵਾਰ ਰਾਜਨੀਤੀ ਦੇ ਵਿੱਚ ਕਹਿੰਦੇ ਆ ਕਿ ਤੁਹਾਡੇ ਆ ਪੁਸ਼ਤਾਂ ਤੱਕ ਫਰੋਲ ਦਿੱਤੀਆਂ ਜਾਂਦੀਆਂ ਨੇ, ਤੇ ਕੁਝ ਅਜਿਹਾ ਹੀ ਚਰਨਜੀਤ ਚੰਨੀ ਦੇ ਨਾਲ ਵਾਪਰ ਰਿਹਾ ਹੈਗਾ। ਜਿਹੜੀ ਚੀਜ਼ ਅੱਜ ਤੋਂ ਪਹਿਲਾਂ ਬਿਲਕੁਲ ਸ਼ਾਂਤ ਨਜ਼ਰ ਆ ਰਹੀ ਸੀ, ਜਿੱਦਾਂ ਚਰਨਜੀਤ ਸਿੰਘ ਚੰਨੀ ਜਲੰਧਰ ਇਲੈਕਸ਼ਨ ਦੇ ਅੰਦਰ ਜਾਂਦੇ ਨੇ ਤਾਂ ਹੁਣ ਉਹ ਵੀ ਚੀਜ਼ ਕਹਿ ਲਈਏ ਕਿ ਭਾਂਬੜ ਬਣ ਕੇ ਬਾਹਰ ਆਈ ਹੈ ਔਰ ਇੱਕ ਵਾਰ ਫਿਰ ਤੋਂ ਜਿਹੜੀਆਂ ਉਹ ਪੁਰਾਣੀਆਂ ਤਸਵੀਰਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂਗੇ, ਉਹ ਇੱਕ ਵਾਰ ਜਲੰਧਰ ਦੀਆਂ ਸੜਕਾਂ ਤੇ ਫੇਰ ਦਿਖਾਈ ਦੇਣ ਲੱਗੀਆਂ ਨੇ।
ਲੇਕਿਨ ਇਹ ਪੋਸਟਰ ਲਗਾਏ ਕਿਸਨੇ ਨੇ?
ਜੀ ਦੇਖੋ, ਪੋਸਟਰ ਦੇ ਥੱਲੇ ਕਿਸੇ ਦੇ ਵੱਲੋਂ ਨਹੀਂ ਦੱਸਿਆ ਗਿਆ ਕਿ ਪੋਸਟਰ ਜਾਰੀ ਕਿਸ ਦੇ ਵੱਲੋਂ ਕੀਤੇ ਗਏ ਨੇ, ਕਿਉਂਕਿ ਆਮ ਤੌਰ ਤੇ ਕੀ ਹੁੰਦਾ ਹੈਗਾ ਕਿ ਜਿਹੜੇ ਪੋਸਟਰ ਨੇ ਉਸ ਦੇ ਥੱਲੇ ਇਹ ਚੀਜ਼ ਮੈਂਸ਼ਨ ਕਰ ਦਿੱਤੀ ਜਾਂਦੀ ਹੈ ਕਿ ਫਲਾਣੇ ਵਿਅਕਤੀ ਦੇ ਵੱਲੋਂ ਲਗਾਏ ਗਏ ਨੇ ਜਾਂ ਇਸ ਪਾਰਟੀ ਵੱਲੋਂ ਲਗਾਏ ਗਏ ਨੇ ਜਾਂ ਇਸ ਸੰਸਥਾਵਾਂ ਦੇ ਵੱਲੋਂ ਲਗਾਏ ਗਏ ਨੇ। ਪਰ ਬਕਾਇਦਾ ਤੌਰ ਤੇ ਅਲੱਗ-ਅਲੱਗ ਜਿਹੜੇ ਕਹਿ ਲਈਏ ਕਿ ਜਗ੍ਹਾ ਦੇ ਉੱਪਰ ਵੱਖ-ਵੱਖ ਪੋਸਟਰ, ਵੱਡੇ-ਵੱਡੇ ਪੋਸਟਰ ਜਿਹੜੇ ਉਹ ਜ਼ਰੂਰ ਲਗਾਏ ਜਾ ਰਹੇ ਨੇ। ਹਾਲਾਂਕਿ ਦਾਅਵਾ ਕਿਸੇ ਵੀ ਪਾਰਟੀ ਵੱਲੋਂ ਨਹੀਂ ਕੀਤਾ ਕਿ ਅਸੀਂ ਇਹ ਪੋਸਟਰ ਲਗਾਏ ਨੇ, ਪਰ ਉਹਨਾਂ ਪੋਸਟਰਾਂ ਦੇ ਜ਼ਰੀਏ ਜਿਹੜਾ ਨਿਸ਼ਾਨਾ ਹੈਗਾ ਉਹ ਚਰਨਜੀਤ ਸਿੰਘ ਚੰਨੀ ਦੇ ਉੱਪਰ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈਗਾ। ਔਰ ਵਿਕਰਮ ਚੌਧਰੀ ਇਹ ਗੱਲ ਕਹਿੰਦੇ ਨਜ਼ਰ ਆਏ ਹੈ ਕਿ ਮੈਂ ਗਲੀ ਗਲੀ ਮੁਹੱਲੇ ਮੁਹੱਲੇ ਤੱਕ ਜਿਹੜੀ ਇਹ ਚੀਜ਼ ਹੈ ਲੈ ਕੇ ਜਾਵਾਂਗਾ ਔਰ ਜਲੰਧਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਜਾਗਰੂਕ ਕਰਾਂਗਾ। ਹਾਲਾਂਕਿ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਹਾਲੇ ਤੱਕ ਕੋਈ ਵੀ ਬਿਆਨ ਆ ਜਿਹੜਾ ਇਸ ਮਾਮਲੇ ਦੇ ਵਿੱਚ ਸਾਹਮਣੇ ਨਹੀਂ ਆਇਆ ਕਿ ਉਹਨਾਂ ਦਾ ਇਸ ਦੇ ਬਾਬਤ ਕੀ ਕਹਿਣਾ ਹੈਗਾ।
ਹੂੰ, ਸ਼ਕੁਨੀ ਮਾਮਾ ਕਿਹਾ ਗਿਆ ਚੰਨੀ ਨੂੰ, ਸ਼ਕੁਨੀ ਮਾਮਾ ਕਿਉਂ?
ਦੇਖੋ, ਸਾਫ਼ ਤੌਰ ਤੇ ਜਿਸ ਤਰੀਕੇ ਦੀ ਸ਼ਬਦਾਵਲੀ ਦਾ ਇਸਤੇਮਾਲ ਹੈਗਾ ਉਹ ਰਾਜਨੀਤੀ ਦੇ ਵਿੱਚ ਅਕਸਰ ਹੀ ਤੁਸੀਂ ਦੇਖਿਆ ਹੋਊਗਾ ਕਿ ਸ਼ਬਦ ਉੱਪਰ ਥੱਲੇ ਹੁੰਦੇ ਰਹਿੰਦੇ ਨੇ, ਪਰ ਜਿਸ ਤਰੀਕੇ ਦੇ ਨਾਲ ਇਹ ਪੋਸਟਰਾਂ ਦੇ ਜ਼ਰੀਏ ਜਿਹੜੀ ਰਾਜਨੀਤੀ ਹੈਗੀ ਉਹ ਜ਼ਰੂਰ ਚਰਨਜੀਤ ਸਿੰਘ ਚੰਨੀ ਨੂੰ ਡੈਂਟ ਮਚਾ ਸਕਦੀ ਹੈਗੀ, ਕਿਉਂਕਿ ਚਰਨਜੀਤ ਸਿੰਘ ਚੰਨੀ ਦੇ ਉੱਪਰ ਜਿਹੜੇ ਇਹ ਇਲਜ਼ਾਮ ਲੱਗੇ ਨੇ ਬੇਹੱਦ ਗੰਭੀਰ ਇਲਜ਼ਾਮ ਨੇ ਜਿਹੜੇ ਇਹ ਲਗਾਏ ਜਾ ਰਹੇ ਨੇ। ਵਿਰੋਧੀ ਧਿਰਾਂ ਦੇ ਵੱਲੋਂ ਬਕਾਇਦਾ ਤੌਰ ਤੇ ਕਿਲਾਬੰਦੀ ਹੈ ਜਿਹੜੀ ਉਹ ਚਰਨਜੀਤ ਸਿੰਘ ਚੰਨੀ ਦੀ ਕੀਤੀ ਗਈ ਹੈ। ਔਰ ਜਲੰਧਰ ਦਾ ਤੁਸੀਂ ਏਰੀਆ ਦੇਖੋਗੇ ਤਾਂ ਚਰਨਜੀਤ ਸਿੰਘ ਚੰਨੀ ਉਹ ਵਿਅਕਤੀ ਨੇ ਜਿਹੜੇ ਕਹਿ ਲਈਏ ਕਿ ਹਲਕੇ ਤੋਂ ਬਾਹਰੋਂ ਆ ਕੇ ਉੱਥੇ ਇਲੈਕਸ਼ਨ ਲੜ ਰਹੇ ਨੇ। ਦੂਸਰੇ ਪਾਸੇ ਚਾਹੇ ਸੁਸ਼ੀਲ ਰਿੰਕੂ ਹੋਣ, ਉਹ ਵੀ ਉਸ ਹਲਕੇ ਦੇ ਰਹਿਣ ਵਾਲੇ ਨੇਗੇ, ਟੀਨੂ ਹੋਣ, ਉਹ ਵੀ ਉਸ ਹਲਕੇ ਦੇ ਰਹਿਣ ਵਾਲੇ ਨੇ, ਆ ਮਹਿੰਦਰ ਕੇਪੀ ਜੀ ਆ, ਉਹ ਵੀ ਉਸ ਹਲਕੇ ਦੇ ਰਹਿਣ ਵਾਲੇ ਨੇ। ਤਾਂ ਬਾਕੀ ਤਿੰਨੇ ਉਮੀਦਵਾਰਾਂ ਦੇ ਵੱਲੋਂ ਹੁਣ ਜਿਹੜਾ ਸਿੱਧੇ ਤੌਰ ਤੇ ਨਿਸ਼ਾਨਾ ਹੈਗਾ ਉਹ ਚਰਨਜੀਤ ਸਿੰਘ ਚੰਨੀ ਦੇ ਚੁੱਕਿਆ ਗਿਆ। ਔਰ ਮਾਮਲਾ ਵੀ ਕੋਈ ਇਹ ਨਹੀਂਗਾ ਕਿ ਤੁਸੀਂ ਕਰਪਸ਼ਨ ਦੇ ਇਲਜ਼ਾਮ ਲਗਾਤੇ ਵਿਅਕਤੀ ਤੇ, ਉਸ ਚੀਜ਼ ਦੇ ਵਿੱਚੋਂ ਵੀ ਜਿਹੜੀ ਬਹੁਤ ਹੱਦ ਤੱਕ ਬਚਤ ਰਹਿ ਜਾਂਦੀ ਹੈ।
ਠੀਕ,
ਪਰ ਜਦੋਂ ਤੁਹਾਡੀ ਕਿਰਦਾਰ ਕੁਸ਼ੀ ਹੋਣ ਲੱਗੇ, ਜਦੋਂ ਤੁਹਾਡੇ ਕਿਰਦਾਰ ਤੇ ਸਵਾਲ ਉੱਠਣ ਲੱਗਣ, ਤਾਂ ਉਹ ਚੀਜ਼ਾਂ ਜਿਹੜੀਆਂ ਡੈਂਟ ਜ਼ਰੂਰ ਪਹੁੰਚਾ ਸਕਦੀਆਂ ਨੇ, ਕਿਉਂਕਿ ਇਲੈਕਸ਼ਨ ਦੇ ਸਮੇਂ ਵੀ।
ਬਿਲਕੁਲ ਬਿਲਕੁਲ, ਇੱਕ ਕੈਰੈਕਟਰ ਨੂੰ ਲੈ ਕੇ ਸਵਾਲ ਜੋ ਖੜੇ ਹੋ ਰਹੇ ਨੇ। ਸਾਵਧਾਨ ਸਾਵਧਾਨ ਸਾਵਧਾਨ, ਇਹਨਾਂ ਪੋਸਟਰਾਂ ਦੇ ਉੱਤੇ ਲਿਖਿਆ ਸੀ ਬਚੋ ਬਚੋ ਬਚੋ, ਤੇ ਉੱਥੋਂ ਦੀਆਂ ਔਰਤਾਂ ਦੇ ਵੱਲੋਂ ਵੀ ਇੱਕ ਨਾਰਾ ਜੋ ਦੇ ਦਿੱਤਾ ਗਿਆ ਹੈ। ਔਰਤਾਂ ਜੋ ਕਹਿ ਰਹੀਆਂ ਨੇ ਸਥਾਨਕ ਲੋਕਾਂ ਤੋਂ ਬਹੁਤ ਬਦਨਾਮੀ ਜੋ ਚਰਨਜੀਤ ਸਿੰਘ ਚੰਨੀ ਦੀ ਫਿਲਹਾਲ ਹੋ ਰਹੀ ਹੈ, ਜੋ ਕਹਿ ਰਹੀਆਂ ਨੇ ਕਿ ਘਰ ਘਰ ਚੱਲੀ ਗੱਲ, ਚੰਨੀ ਕਰਦਾ ਗੰਦੀ ਗੱਲ। ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ ਰੋਹਿਤ।
ਦੇਖੋ, ਚਰਨਜੀਤ ਸਿੰਘ ਚੰਨੀ ਬਾਰਿਆਂ ਦਾ ਸਾਰਿਆਂ ਨੂੰ ਕਰੈਕਟਰ ਦੇ ਬਾਰੇ ਪਤਾ ਹੈ। ਉਹ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਮੰਤਰੀ ਵੀ ਰਹੇ, ਔਰ ਜਿਸ ਤਰੀਕੇ ਦੇ ਉਹਨਾਂ ਨੇ ਕੰਮ ਕੀਤੇ ਆ, ਅੱਜ ਲੋਕ ਯਾਦ ਕਰ ਰਹੇ ਆ। ਜਿੱਥੇ ਵੀ ਜਾਂਦੇ ਆ, ਲੋਕ ਉਹਨਾਂ ਦੀ ਸਰਾਹਨਾ ਕਰਦੇ ਆ। ਚਾਹੇ ਅਸੀਂ ਅੱਜ ਬਿਜਲੀ ਦੇ ਬਿੱਲ ਦੀ ਗੱਲ ਕਰ ਲਈਏ, ਤਿੰਨ ਰੁਪਏ ਯੂਨਿਟ ਸਾਰੀਆਂ ਕਲਾਸ ਦਾ ਉਹਨਾਂ ਨੇ ਘਟਾਇਆ ਸੀ। ਔਰ ਕਿਸੇ ਦੇ ਇਹੋ ਜਿਹਾ ਮੰਦਭਾਗਾ ਲਾਣਾ ਓਬਜੈਕਸ਼ਨ ਕਿ ਕਿਸੇ ਲੜਕੀ ਦੇ ਨਾਲ ਫੋਟੋ, ਸਾਡੀਆਂ ਭੈਣਾਂ ਮਾਤਾਵਾਂ ਹਰ ਜਗ੍ਹਾ ਤੇ ਸਾਨੂੰ ਮਿਲਦੀਆਂ। ਕੋਈ ਇਹੋ ਜਿਹੀ ਜਿਹੜੀ ਅਸੀਂ ਵੀ ਦੇਖੀ, ਉਹ ਸਨੈਪ ਜਿਹੜੀ ਉਹਨਾਂ ਨੇ ਲਾਈ ਹੈ, ਕੋਈ ਵੀ ਉਹਦੇ ਵਿੱਚ ਇਹੋ ਜਿਹੀ ਗੱਲ ਨਹੀਂ।
ਗੱਲ ਇਹ ਹੈ, ਛਵੀ ਤਾਂ ਪਹਿਲਾਂ ਹੀ ਖਰਾਬ ਹੈ, ਕਿਉਂਕਿ ਇਹ ਵਾਇਰਲ ਪਹਿਲਾਂ ਹੋ ਚੁੱਕੀ ਦੀ ਫੋਟੋ, ਤੇ ਇਸ ਲਈ ਜਿਹੜਾ ਸਟੇਟਮੈਂਟ ਆਫ ਫੈਕਟ ਨੂੰ ਜੇ ਕੋਈ ਬਿਆਨ ਕਰਦਾ ਤਾਂ ਉਹਦੀ ਛਵੀ ਖਰਾਬ ਥੋੜ੍ਹੀ ਹੁੰਦੀ ਹੈ। ਉਹ ਤਾਂ ਜੋ ਸੱਤਿਆ ਹੈ ਉਹ ਸਾਹਮਣੇ ਦੱਸਦਾ ਪਿਆ।
ਅ, ਪਿੱਛੇ ਵੀ ਇੱਕ ਵਿਵਾਦ ਕਾਫੀ ਉੱਠਿਆ ਸੀਗਾ ਆਈਏਐਸ ਅਫਸਰ ਨੂੰ ਲੈ ਕੇ ਨਾ, ਕਿ ਉਹਨਾਂ ਉਹਨਾਂ ਵੱਲੋਂ ਕੁਝ ਕਮੈਂਟਸ ਵਗੈਰਾ ਕੀਤੇ ਗਏ।
ਹਾਂ, ਉਹ ਗੱਲ ਇਹ ਹੈ ਕਿ ਜਦੋਂ ਮੁੱਖ ਮੰਤਰੀ ਸੀਗੇ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਉਦੋਂ ਇੱਕ ਆਈਏਐਸ ਅਫਸਰ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ ਜਿਹੜੇ ਹੈਗੇ ਆ ਕਿ ਵੀ ਇਨਿਓਂਡੋਸ ਦੇ ਵਿੱਚ ਐਸਐਮਐਸ ਜਿਹੜੇ ਮੈਸੇजेस ਹੈਗੇ ਆ ਉਹ ਗਲਤ ਢੰਗ ਨਾਲ ਆਉਂਦੇ ਹੈਗੇ ਆ, ਤੋਂ ਗਲਤ ਐਡਵਾਂਸਿਸ ਕਰ ਰਹੇ ਆ। ਤੇ ਫਿਰ ਉਹਦੇ ਬਾਅਦ ਜਿਹੜੇ ਹੈਗੇ ਆ ਕਿ ਮੁੱਖ ਮੰਤਰੀ ਜੀ ਆਪਣੇ ਸਰਦਾਰ ਚਰਨਜੀਤ ਸਿੰਘ ਚੰਨੀ ਲਿਖਤੀ ਮਾਫੀ ਮੰਗੀ ਹੈਗੀ, ਉਹ ਵੀ ਸਾਹਮਣੇ ਔਨ ਰਿਕਾਰਡ ਹੈ ਸਾਰੀਆਂ ਗੱਲਾਂ।
ਦੇਖੋ, ਗੱਲ ਹੈ ਕਿ ਇਹ ਗੱਲ ਕਿਸੇ ਤੋਂ ਛੁਪੀ ਨਹੀਂ ਹੈ ਕਿ ਜਦੋਂ ਚੰਨੀ ਸਾਹਿਬ ਮੰਤਰੀ ਸਨ ਤਾਂ ਇੱਥੋਂ ਦੇ ਇੱਕ ਸੀਨੀਅਰ ਆਈਏਐਸ ਆਫੀਸਰ, ਜਿਨ੍ਹਾਂ ਦਾ ਮੈਂ ਨਾਮ ਕੋਟ ਨਹੀਂ ਕਰਨਾ ਚਾਹੁੰਦਾ, ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਜਿਹੜੇ ਇਹਨਾਂ ਦੁਆਰਾ ਭੇਜੇ ਜਾਂਦੇ ਸੀਗੇ, ਜਿਹਦੇ ਕਰਕੇ ਬੜੀ ਉਦੋਂ ਚਰਚਾ ਦਾ ਵਿਸ਼ੇ ਰਿਹਾ। ਔਰ ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਇਹ ਸਾਰਾ ਜਿਹੜਾ ਮਾਮਲਾ ਮਾਫੀਨਾਮਾ ਹੋਣ ਤੋਂ ਬਾਅਦ ਖਤਮ ਹੋਇਆ। ਔਰ ਬੜੀ ਮੰਦਭਾਗੀ ਗੱਲ ਹੈ, ਇਦਾਂ ਦੇ ਪੋਸਟਰ ਅਗਰ ਅੱਜ ਜਲੰਧਰ ਦੀਆਂ ਗਲੀਆਂ ਦੇ ਵਿੱਚ ਲੱਗ ਰਹੇ ਆ ਤਾਂ ਮੈਂ ਸਮਝਦਾ ਕਿ ਇਹਦੇ ਉੱਤੇ ਜਲੰਧਰ ਵਾਲਿਆਂ ਨੂੰ ਸੋਚਣ ਦੀ, ਵਿਚਾਰ ਕਰਨ ਦੀ ਜ਼ਰੂਰਤ ਹੈ।
ਕਾਂਗਰਸ ਪਾਰਟੀ ਬੜਾ ਧੱਕਾ ਕਰ ਰਹੀ ਹੈ। ਇੱਕ ਪਾਸੇ ਸੈਮ ਪਿਟਰੋਦਾ ਜੀ ਦੇ ਬਿਆਨ ਆਉਂਦੇ ਹੈ, ਦੂਜੇ ਪਾਸੇ ਕਾਂਗਰਸ ਇੱਕ ਇਹੋ ਜਿਹੇ ਸ਼ਖਸ ਨੂੰ ਜਲੰਧਰ ਤੋਂ ਉਤਾਰ ਦਿੰਦੀ ਹੈ ਜਿਹਦੇ ਉੱਤੇ ਇਸ ਕਿਸਮ ਦੇ ਇਲਜ਼ਾਮ। ਹੁਣ ਮੈਂ ਅੱਜ ਪਟਿਆਲੇ ਗੱਲ ਕਰ ਰਿਹਾ ਸੀ ਸਾਡੇ ਸਾਥੀਆਂ ਨਾਲ, ਮੈਂ ਕਿਹਾ ਲੋਕਾਂ ਨੂੰ ਜਾ ਕੇ ਆਪੇ ਆਪਾਂ ਸਮਝਾਈਏ ਵੀ ਆਹ ਕਹਿੰਦੇ ਤਾਂ ਹੈ, ਕਾਂਗਰਸ ਪਾਰਟੀ ਕਹਿੰਦੀ ਹੈ ਵੀ ਅਸੀਂ ਸੰਵਿਧਾਨ ਬਚਾਓ। ਮੈਂ ਕਿਹਾ ਉਹ ਤਾਂ ਸੰਵਿਧਾਨ ਬਚਾਉਣ 'ਚ ਲੱਗੇ ਹੈ, ਤੇ ਜਿਹੜੇ ਕੋਈ ਜਿਸ ਬੰਦੇ ਨੇ ਦੋ ਪੈਸੇ ਜੋੜ ਕੇ ਆਪਣੀ ਜਾਇਦਾਦ ਕੋਈ ਸੰਪਤੀ ਬਣਾਈ ਹੈ ਆਪਣੇ ਬੱਚਿਆਂ ਵਾਸਤੇ ਵੀ ਕੱਲ੍ਹ ਪੜ੍ਹ ਲੈਣਗੇ, ਸਾਡੇ ਜਵਾਕ ਰਹਿਣਗੇ। ਮੈਂ ਕਿਹਾ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਤਾਂ ਆਪਣੀ ਸੰਪਤੀ ਬਚਾਓ, ਉਹ ਸੰਵਿਧਾਨ ਬਚਾ ਰਿਹਾ, ਤੁਸੀਂ ਆਪਣੀ ਸੰਪਤੀ ਬਚਾਓ। ਤੇ ਨਾਲ ਆ ਜਿਹੜੇ ਕਾਂਗਰਸ ਦੇ ਨੁਮਾਇੰਦੇ ਇਹ ਜਿਹੇ ਆ ਗਏ, ਪੰਜਾਬ ਦੇ ਲੋਕਾਂ ਨੂੰ ਤੇ ਖਾਸ ਤੌਰ ਤੇ ਜਲੰਧਰ ਦੇ ਲੋਕਾਂ ਨੂੰ ਸੋਚਣਾ ਪਊਗਾ, ਆਪਣੀ ਇੱਜ਼ਤ ਬਚਾਓ, ਬਹੂ ਬੇਟੀਆਂ ਨੂੰ ਬਚਾਓ, ਇਹਨਾਂ ਤੋਂ ਖਹਿੜਾ ਛੁਡਾਓ।